ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਮਹਿਣਾ ਵਿੱਚ। ਤੇ ਪਿੰਡ ਮਹਿਣਾ ਜਿਹੜਾ ਦੋਸਤੋ ਮਲੋਟ ਤੋਂ ਡੱਬਵਾਲੀ ਰੋਡ ਜਾਂਦਾ ਹੈ, ਉਹਦੇ ਤੋਂ ਜਦੋਂ ਮਲੋਟ ਵੱਲੋਂ ਜਾਈਏ ਤਾਂ ਲੰਬੀ ਖਿਓ ਵਾਲੀ ਨੂੰ ਪਾਰ ਕਰਕੇ ਬਿਲਕੁਲ ਰੋਡ ਦੇ ਉੱਪਰ ਆ ਤੇ ਸੱਜੇ ਹੱਥ ਤੁਹਾਨੂੰ ਰੋਡ ਦੇ ਉੱਤੋਂ ਹੀ ਇੱਕ ਹਵੇਲੀ ਨਜ਼ਰ ਆਉਂਦੀ ਆ। ਤੇ ਇਹ ਹਵੇਲੀ ਨੰਬਰਦਾਰ ਸ਼ੇਰ ਸਿੰਘ ਕੁਲਾਰ ਜੀ ਨੇ 1950 ਦੇ ਵਿੱਚ ਬਣਾਉਣੀ ਸ਼ੁਰੂ ਕੀਤੀ ਤੇ 2 ਸਾਲਾਂ ਦੇ ਵਿੱਚ ਤਕਰੀਬਨ 1952 ਵਿੱਚ ਇਹ ਹਵੇਲੀ ਬਣ ਕੇ ਤਿਆਰ ਹੋ ਗਈ। ਦੋਸਤੋ, ਤੁਸੀਂ ਹਵੇਲੀ ਦੇ ਬਾਹਰ ਵੀ ਪੜ੍ਹਿਆ ਹੋਵੇਗਾ, ਦਰਵਾਜ਼ੇ ਦੇ ਉੱਪਰ 1952 ਲਿਖਿਆ ਹੋਇਆ। ਬੜਾ ਸ਼ਾਨਦਾਰ ਜਿਹੜਾ ਇਸ ਹਵੇਲੀ ਦਾ ਡਿਜ਼ਾਈਨ ਆ। ਤੁਹਾਨੂੰ ਉੱਪਰੋਂ ਵੀ ਹਵੇਲੀ ਦਿਖਾਵਾਂਗੇ। ਉੱਪਰ ਆਹਮੋ ਸਾਹਮਣੇ ਦੋ ਚੁਬਾਰੇ ਨੇ ਤੇ ਪਰਿਵਾਰ ਦੀ ਕੋਸ਼ਿਸ਼ ਆ ਕਿ ਇਸ ਹਵੇਲੀ ਨੂੰ ਜਿਸ ਤਰ੍ਹਾਂ ਦਾ ਜੋ ਇਹਦਾ ਪੁਰਾਣਾ ਡਿਜ਼ਾਈਨ ਹੈ, ਉਸੇ ਹਿਸਾਬ ਦੇ ਨਾਲ ਹੀ ਮੇਨਟੇਨ ਕੀਤਾ ਜਾ ਰਿਹਾ ਹੈ। ਦੋਸਤੋ, ਨੰਬਰਦਾਰ ਸ਼ੇਰ ਸਿੰਘ ਕੁਲਾਰ ਜੀ ਦੇ ਛੇ ਪੁੱਤਰ ਸਨ। ਉਹਨਾਂ ਦੇ ਚਾਰ ਪੁੱਤਰ ਪਿੰਡ ਮਿੱਡੂਖੇੜਾ ਦੇ ਵਿੱਚ ਉਹਨਾਂ ਦੇ ਅੱਗੇ ਪਰਿਵਾਰ ਆਬਾਦ ਨੇ ਤੇ ਦੋ ਪੁੱਤਰ ਉਹਨਾਂ ਦੇ ਇੱਥੇ ਆਏ। ਉਹਨਾਂ ਦੇ ਵਿੱਚੋਂ ਜਿਹੜੀ ਇਹ ਹਵੇਲੀ ਸੀ, ਇਹ ਸਰਦਾਰ ਹਰਦਰਸ਼ਨ ਸਿੰਘ ਕੁਲਾਰ ਜੀ ਦੇ ਹਿੱਸੇ ਆਈ। ਇਹ ਹਵੇਲੀ ਤਕਰੀਬਨ 2 ਏਕੜ ਦੇ ਵਿੱਚ ਆ, ਜਿਹੜਾ ਇਸ ਦਾ ਟੋਟਲ ਰਕਬਾ ਹੈ ਹਵੇਲੀ ਦਾ। ਇਹ ਤੁਸੀਂ ਦੇਖ ਰਹੇ ਹੋ ਆਹਮੋ ਸਾਹਮਣੇ ਚੁਬਾਰੇ, ਪੁਰਾਣੀ ਪੌੜੀ ਆ ਦੋਸਤੋ ਇਸ ਹਵੇਲੀ ਦੀ। ਇਸ ਹਵੇਲੀ ਦੇ ਵਿੱਚ ਜਿੰਨੀ ਕੁ ਫਿਟਿੰਗ ਹੋਈ ਹੋਈ ਆ ਬਿਜਲੀ ਦੀ, ਉਹ ਵੀ ਦੋਸਤੋ ਪੁਰਾਣੀਆਂ ਸੁੱਚਾਂ, ਪੁਰਾਣੇ ਬਟਨ ਵਗੈਰਾ ਸਾਰੇ ਉਸੇ ਤਰ੍ਹਾਂ ਨੇ। ਸਰਦਾਰ ਹਰਦਰਸ਼ਨ ਸਿੰਘ ਕੁਲਾਰ ਜੀ ਦੇ ਪੁੱਤਰ ਸਰਦਾਰ ਜਗਦੇਵ ਸਿੰਘ ਕੁਲਾਰ ਜੀ ਗੌਰਮੈਂਟ ਮੈਡੀਕਲ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਵਿਖੇ ਆਪਣੀਆਂ ਡਾਕਟਰੀ ਦੇ ਵਿੱਚ ਸੇਵਾਵਾਂ ਦੇ ਰਹੇ ਨੇ। ਇਹ ਦੋਸਤੋ ਤੁਸੀਂ ਅੰਦਰੋਂ ਦੇਖ ਰਹੇ ਹੋ, ਇਹ ਸਾਰੀ ਪੁਰਾਣੀ ਫਿਟਿੰਗ ਹੈ ਇਸ ਹਵੇਲੀ ਦੇ ਵਿੱਚ। ਇਹ ਹਵੇਲੀ ਦੇ ਵਿੱਚ ਪੁਰਾਣਾ ਪੱਖਾ ਹੈ, ਜਦੋਂ ਇੱਥੇ ਬਿਜਲੀ ਆਈ ਤਾਂ ਉਸ ਸਮੇਂ ਦਾ ਹੈ। ਪਰਿਵਾਰ ਵਾਲੇ ਦੱਸਦੇ ਆ ਕਿ ਤਕਰੀਬਨ ਇਸ ਦਾ ਪਰਾਂ ਦੇ ਸਮੇਤ 23 ਕਿਲੋ ਵਜ਼ਨ ਆ। ਇਹ ਤੁਸੀਂ ਸੁੱਚਾਂ ਦੇਖ ਰਹੇ ਹੋ, ਸੁੱਚਾਂ ਵੀ ਇਸ ਹਵੇਲੀ ਦੇ ਵਿੱਚ ਜਿਹੜੀਆਂ ਲੱਗੀਆਂ ਨੇ ਉਹ ਪੁਰਾਣੀਆਂ ਨੇ। ਇਸ ਹਵੇਲੀ ਦੇ ਵਿੱਚ ਤਕਰੀਬਨ 1999 ਦੇ ਵਿੱਚ ਭਾਬੋ ਫਿਲਮ ਆਈ ਸੀ ਪ੍ਰੀਤੀ ਸਪਰੂ ਦੀ, ਉਸ ਫਿਲਮ ਦੀ ਸ਼ੂਟਿੰਗ ਵੀ ਇਸੇ ਹਵੇਲੀ ਦੇ ਵਿੱਚ ਪਿੰਡ ਮਹਿਣਾ ਦੇ ਵਿੱਚ ਹੋਈ ਸੀ। ਤੇ ਦੋਸਤੋ, ਬੜੀ ਖੂਬਸੂਰਤ ਇਹ ਪਰਿਵਾਰ ਦੀ ਵਿਰਾਸਤੀ ਹਵੇਲੀ ਆ। ਪਰਿਵਾਰ ਇਸ ਨੂੰ ਅੱਜ ਵੀ ਇਸ ਦੀ ਦੇਖਭਾਲ ਕਰ ਰਿਹਾ ਹੈ, ਇਸ ਨੂੰ ਸਾਂਭ ਕੇ ਰੱਖਿਆ ਹੋਇਆ ਹੈ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਪੁਰਾਣੀਆਂ ਵਿਰਾਸਤੀ ਚੀਜ਼ਾਂ ਨੂੰ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਦੋਸਤੋ, ਇਹ ਪਿੰਡ ਮਹਿਣਾ ਦੀ ਜਿਹੜੀ ਪੁਰਾਣੀ ਵਿਰਾਸਤੀ ਹਵੇਲੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਦੋਸਤ ਇਸ ਪੁਰਾਣੀ ਵਿਰਾਸਤੀ ਹਵੇਲੀ ਨੂੰ ਦੇਖ ਸਕਣ। ਤੇ ਦੋਸਤੋ, ਜਲਦੀ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।